The Daily India News.
ਜੀ, ਪੱਤਰਕਾਰ ਹੀਰਾ ਸਿੰਘ ਤਲਵੰਡੀ ਇਸ ਵੇਲੇ ਮੌਜੂਦ ਆ ਆਪਾਂ ਪਿੰਡ ਮੰਜਿਆਂਵਾਲੀ ਗਵਰਨਮੈਂਟ ਸਕੂਲੇ। ਸਾਡੇ ਇੱਥੇ ਸਾਨੂੰ ਸੱਜਣਾ ਨੇ ਸੱਦਿਆ ਸੀਗਾ, ਇਹਨਾਂ ਭੈਣ ਭਰਾਵਾਂ ਨੇ, ਇਹ ਸਾਡੇ ਕਮੇਟੀ ਦੇ ਅਹੁਦੇਦਾਰ ਨੇ, ਸਾਡੀਆਂ ਭੈਣਾਂ ਨਾਲ ਸਾਡੇ ਅ, ਪ੍ਰਧਾਨ ਸਾਹਿਬ ਖੜੇ ਆ। ਆਪਾਂ ਇਹਨਾਂ ਨਾਲ ਗੱਲ ਕਰਦੇ ਆ ਕਿ ਵੀ ਅਜੇ ਸਕੂਲ ਦੇ ਵਿੱਚ ਮੀਡੀਆ ਨੂੰ ਬੁਲਾਉਣ ਦੀ ਕੀ ਲੋੜ ਪੈ ਗਈ, ਕੀ ਇਸ਼ੂ ਆ ਅੱਜ ਦਾ। ਸਭ ਤੋਂ ਪਹਿਲਾਂ ਤਾਂ ਵੀਰ ਜੀ ਆਪ ਜੀ ਦਾ ਸਵਾਗਤ ਆ। ਆਪ ਜੀ ਦਾ ਸ਼ੁਭ ਨਾਮ ਜੀ?
ਮੇਰਾ ਨਾਮ ਸਰ ਹਰਦੀਪ ਸਿੰਘ ਹੈ।
ਹਰਦੀਪ ਸਿੰਘ ਜੀ, ਉੱਚੀ ਗੱਲ ਕਰਿਓ। ਠੀਕ ਹੈ।
ਹਰਦੀਪ ਸਿੰਘ ਹੈ ਸਰ।
ਹਾਂਜੀ ਹਰਦੀਪ ਸਿੰਘ ਜੀ, ਅੱਜ ਕੀ ਮਸਲਾ ਆ ਵੀ ਆਪਾਂ ਮੀਡੀਆ ਨੂੰ ਸਕੂਲੇ ਬੁਲਾਉਣਾ ਪਿਆ?
ਸਰ, ਸਾਡਾ ਮਸਲਾ ਇਹ ਹੈ ਕਿ ਜੋ ਸਾਡੇ ਪਿੰਡ ਦੇ ਸਕੂਲ ਦੀਆਂ ਜੋ ਗ੍ਰਾਂਟਾਂ ਆਈਆਂ ਹੈਗੀਆਂ, ਉਹਨਾਂ ਦਾ ਸਹੀ ਇਸਤੇਮਾਲ ਨਹੀਂ ਕੀਤਾ ਗਿਆ ਸਰ।
ਜੀ, ਅੱਛਾ, ਖੁਰਦ-ਬੁਰਦ ਹੋਈਆਂ,
ਉਹਨਾਂ ਨੂੰ ਖੁਰਦ-ਬੁਰਦ ਕੀਤਾ ਗਿਆ ਹੈ ਸਰ, ਤੇ ਅਸੀਂ ਉਹਦੇ ਉੱਤੇ ਤਾਂ ਕਰਕੇ ਤੁਹਾਨੂੰ ਬੁਲਾਇਆ ਕਿ ਥੋੜ੍ਹਾ ਸਾਡੀ ਇਹਦੇ 'ਤੇ ਹੈਲਪ ਹੋ ਜਾਏ ਤੇ ਜਾਗਰੂਕਤਾ ਹੋਵੇ ਸਕੂਲ ਲੋਕਾਂ ਨੂੰ।
ਠੀਕ ਹੈ ਜੀ, ਠੀਕ ਹੈ ਸਰ। ਸਰ ਦੱਸੋਗੇ ਥੋੜ੍ਹਾ ਜਿਹਾ ਤਫਸੀਲ ਵਾਈਜ਼ ਵੀ ਕੀ ਹੋਇਆ, ਕਿੰਨੀਆਂ ਗ੍ਰਾਂਟਾਂ ਆਈਆਂ, ਕਾਹਦੀ ਕਾਹਦੀਆਂ ਆਈਆਂ ਔਰ ਕਿਵੇਂ ਖੁਰਦ-ਬੁਰਦ ਹੋਈਆਂ ਔਰ ਕਿੰਨਾ ਕੁ ਅਮਾਉਂਟ ਆਇਆ?
ਸਰ ਸਰ ਇੱਕ ਇੱਕ ਕਮਰੇ ਦਾ ਅਮਾਉਂਟ ਆਇਆ ਸਰ ਸੱਤ ਲੱਖ ਇਕਵੰਜਾ ਹਜ਼ਾਰ ਰੁਪਇਆ, ਜਿਹਦੇ ਵਿੱਚੋਂ ਇੱਕ ਪੂਰੀ ਦੀ ਪੂਰੀ ਦੀਵਾਰ ਹੀ ਜਿਹੜੀ ਉਹ ਮਤਲਬ ਪੁਰਾਣੀ ਵਿੱਚ ਲਾ ਕੇ ਤੇ ਉਹ ਖੁਰਦ-ਬੁਰਦ ਕਰ ਦਿੱਤੀ ਗਈ ਹੈ।
ਅੱਛਾ ਜੀ, ਤੇ ਇਹ ਉਦੋਂ ਇਹਦਾ ਇੰਚਾਰਜ ਕੌਣ ਸੀਗੇ ਜਿਨ੍ਹਾਂ ਨੇ ਜਿਨ੍ਹਾਂ ਦੇ ਸਾਰੇ ਕੋਲੇ ਇਹ ਸਾਰਾ ਤਾਮਝਾਮ ਸੀ?
ਸਰ, ਉਦੋਂ ਸਾਡੇ ਇੱਥੇ ਮੈਡਮ ਸੁਖਪ੍ਰੀਤ ਸੀਗੇ ਇੰਚਾਰਜ। ਉਹ ਉਹ ਹੁਣ ਸਰ ਇੱਥੋਂ ਟ੍ਰਾਂਸਫਰ ਕਰਾ ਕੇ ਤੇ ਖਹਿਰਾ ਸਕੂਲ ਚਲੇ ਗਏ ਨੇ।
ਹੁਣ ਕਿੱਥੇ ਨੇ ਉਹ? ਚਲੋ ਠੀਕ ਹੈ ਜੀ, ਅਸੀਂ ਉਹਨਾਂ ਕੋਲ ਜਵਾਬ ਲਵਾਂਗੇ।
ਹਾਂਜੀ ਸਰ।
ਹਾਂਜੀ, ਤੇ ਫਿਰ ਅੱਗੇ ਸਰ ਜੀ ਹੋਰ ਕੀ ਕੀ ਹੋਇਆ?
ਹੋਰ ਸਰ, ਇੱਕ ਚਾਰ ਦੀਵਾਰੀ ਦੀਆਂ ਗ੍ਰਾਂਟਾਂ ਆਈਆਂ ਸੀ ਆਪਣੇ। ਇੱਕ ਤਾਂ ਨਿਊ ਚਾਰ ਦੀਵਾਰੀ ਦੀ ਸਰ ਗ੍ਰਾਂਟ ਆਈ, ਲੇਕਿਨ ਉਹ ਨਿਊ ਕੋਈ ਸਾਡੇ ਸਕੂਲ ਦੇ ਵਿੱਚ ਬਣੀ ਨਹੀਂ ਗੀ।
ਅੱਛਾ ਜੀ, ਅੱਛਾ ਜੀ,
ਪਲੱਸ ਇੱਕ ਰਿਪੇਅਰ ਦੀ ਆਈ ਸੀ, ਉਹ ਚਲੋ ਇਹਨਾਂ ਨੇ ਇੱਕ ਟੋਟਾ ਥੋੜ੍ਹਾ ਜਿਹਾ ਡਿੱਗਿਆ ਸੀ, ਉਹਨੂੰ ਰਿਪੇਅਰ ਕਰਕੇ ਤੇ ਪਲਸਤਰ ਕਰਕੇ ਤੇ ਉਹਨੂੰ ਪੇਂਟ ਕਰਵਾ ਦਿੱਤਾ ਸਰ।
ਅੱਛਾ ਜੀ,
ਹਾਂਜੀ। ਇੱਕ ਸਰ ਆਈ ਆਪਣੇ ਕੋਲੇ ਦੋ ਸੌ ਮੀਟਰ ਟਰੈਕ ਦੀ ਗਰ- ਆਈ ਸੀ ਸਰ ਇੱਕ ਲੱਖ ਸੱਠ ਹਜ਼ਾਰ ਰੁਪਇਆ, running track sir.
running track, ਅੱਛਾ ਜੀ, ਉਹਦਾ ਕੀ ਬਣ ਗਿਆ?
ਰਨਿੰਗ ਟਰੈਕ ਦੀ ਜਗ੍ਹਾ ਇਹਨਾਂ ਨੇ ਬੈਡਮਿੰਟਨ ਗਰਾਊਂਡ ਬਣਾ ਦਿੱਤੀ ਸਰ।
ਤੇ ਇਹ ਸਰ ਮਤੇ ਪੈਂਦੇ ਆ, ਤੁਸੀਂ ਚੇਅਰ ਤੁਸੀਂ ਪ੍ਰਧਾਨ ਜੇ, ਨਾਲ ਸਾਡੇ ਚੇਅਰਮੈਨ ਭੈਣ ਉਹਨਾਂ ਵੀ ਗੱਲ ਕਰਾਂਗੇ, ਤੇ ਮਤੇ ਪੈਂਦੇ ਆ ਤੇ ਮਤਿਆਂ ਤੋਂ ਬਿਨਾਂ ਇਹ ਕਿਵੇਂ ਕੰਮ ਹੋ ਗਿਆ?
ਹਾਂਜੀ ਸਰ, ਇਹਨਾਂ ਨੇ ਐਸਐਮਸੀ ਕਮੇਟੀ ਦੀ ਕੋਈ ਮੀਟਿੰਗ ਨਹੀਂ ਬੁਲਾਈ। ਮ ਇੱਥੋਂ ਤੱਕ ਕਿ ਮਤਿਆਂ ਦੇ ਉੱਤੇ ਸਾਈਨ ਵੀ ਜਾਲੀ ਨੇ, ਬਲਕਿ ਮੇਰੇ ਖੁਦ ਦੇ ਸਾਈਨ ਜਾਲੀ ਨੇ ਸਰ।
ਅੱਛਾ, ਪੱਕੀ ਗੱਲ ਹੈ ਜੀ?
ਮੈਂ ਸਰ ਆਰਮੀ ਦੇ ਵਿੱਚੋਂ ਸਰਵਿਸ ਕਰਕੇ ਆਇਆ, ਮੈਂ ਪੰਜਾਬੀ 'ਚ ਕਦੀ ਸਿਗਨੇਚਰ ਹੀ ਨਹੀਂ ਕੀਤੀ, ਪਰ ਮਤਿਆਂ 'ਤੇ ਮੇਰੇ ਵੀ ਪੰਜਾਬੀ 'ਚ ਸਿਗਨੇਚਰ ਹੋਏ ਨੇ ਸਰ।
ਅੱਛਾ ਜੀ, ਤੁਹਾਡੇ ਜਿਹੜੇ ਸਿਗਨੇਚਰ ਉਹ ਜਾਲੀ ਨੇ।
ਹਾਂਜੀ ਸਰ,
ਠੀਕ ਹੈ, ਤੇ ਜੇ ਆਪਾਂ ਉਹ ਜਾਂਚ ਕਰਾ ਲਈਏ, ਆਪਾਂ ਤੁਹਾਡੀ ਉਹ ਹੈਂਡ ਰਾਈਟਿੰਗ ਮੈਚ ਕਰਾ ਲਈਏ, ਕੋਈ ਓਬਜੈਕਸ਼ਨ ਤਾਂ ਨਹੀਂ?
ਕੋਈ ਆਬਜੈਕਸ਼ਨ ਨਹੀਂ ਹੈ ਸਰ ਸਾਨੂੰ।
ਠੀਕ ਹੈ ਜੀ। ਤੇ ਭਾਜੀ ਕੀ ਆਪਣਾ ਕੀ ਨਾਮ ਆ?
ਮੇਰਾ ਨਾਮ ਜੀ ਉਪਕਾਰ ਸਿੰਘ ਹੈ ਜੀ।
ਤੇ ਭਾਜੀ ਤੁਹਾਡਾ ਕੀ ਕਹਿਣਾ ਆ, ਜਿਵੇਂ ਹੁਣ ਪ੍ਰਧਾਨ ਸਾਹਿਬ ਨੇ ਕਿਹਾ ਕਿ ਭਾਜੀ ਮਤਲਬ ਮਤੇ ਪਾਏ ਗਏ ਆ, ਸਾਈਨ ਜਾਲੀ ਆ।
ਮੇਰਾ ਸਰ ਕਹਿਣਾ, ਹਾਂਜੀ, ਮੈਂ ਸਮਝ ਮੈਂ ਸਮਝਦਾ ਤੁਹਾਡੀ ਗੱਲ। ਜਿੱਦਾਂ ਸਾਡੇ ਵੀਰ ਜੀ ਹਰਦੀਪ ਸਿੰਘ ਜੀ ਹੋਣਾ ਨੇ ਕਿਹਾ ਵੀ ਜਿੱਦਾਂ ਗਰਾਊਂਡ ਦੀ ਆਈ ਆ, ਜੋ ਵੀ ਗ੍ਰਾਂਟਾਂ ਆਈਆਂ ਨੇ ਸਾਰੀਆਂ ਦੇ ਵਿੱਚ ਕੋਈ ਨਾ ਕੋਈ ਹੇਰਾਫੇਰੀ ਤਾਂ ਜ਼ਰੂਰ ਹੋਈ ਆ।
ਤੇ ਬਾਕੀ ਜਿੰਨੇ ਵੀ ਸਾਰੇ ਮੇਰੇ ਨਾਲ ਕਮੇਟੀ ਮੈਂਬਰ, ਮੇਰੀਆਂ ਭੈਣਾਂ ਵਾਂ, ਜਿੰਨੇ ਵੀ ਸਾਰੇ ਵੀਰ ਨੇ, ਮੇਰੇ ਖੁਦ ਦੇ ਵੀ ਸਾਈਨ ਜਿਹੜੇ ਆ ਉਹ ਜਿਹੜੇ ਆ ਉਹ ਹੈਗੇ ਜਾਲੀ ਹੈਗੇ ਨੇ। ਤੇ ਜਿੱਦਾਂ ਜਿਸ ਤਰ੍ਹਾਂ ਮਰਜ਼ੀ ਤੁਸੀਂ ਜਾਂਚ ਕਰਾਓ, ਕਰਾ ਵੀ ਸਕਦੇ ਜੇ, ਤੇ ਮੈਂ ਕਿਤੇ ਵੀ ਇਹ ਗੱਲ ਬੋਲ ਸਕਦਾ ਕਿ ਮੇਰੇ ਜਿਹੜੇ ਇਹਦੇ ਵਿੱਚ ਹੈਗੇ ਸਾਈਨ ਜਿਹੜੇ ਆ ਉਹ ਮੇਰੇ ਜਾਲੀ ਆ।
ਤੇ ਅੱਛਾ ਭੈਣ ਜੀ, ਤੁਹਾਡਾ ਕੀ ਨਾਮ ਜੀ?
ਮੇਰਾ ਨਾਮ ਪੂਜਾ ਜੀ ਸਰ।
ਅੱਛਾ, ਤੇ ਤੁਸੀਂ ਚੇਅਰਮੈਨ ਜੀ?
ਹਾਂਜੀ ਸਰ।
ਤੇ ਭੈਣ ਜੀ, ਤੁਹਾਡਾ ਕੀ ਕਹਿਣਾ?
ਸਰ ਜੀ, ਸਾਨੂੰ ਦੱਸਿਆ ਨਹੀਂ ਜਾਂਦਾ ਰਿਹਾ, ਮਤਲਬ ਸਾਈਨ ਕਰਾ ਕੇ ਕਿ ਕਿੱਥੇ ਪੈਸੇ ਖਰਚ ਹੋਏ ਆ, ਕਿੰਨੇ ਪੈਸੇ ਲੱਗੇ ਆ, ਤੇ ਸਾਨੂੰ ਦੱਸਿਆ ਨਹੀਂ ਗਿਆ ਸਰ।
ਸਾਈਨ ਕਰਾ ਲਏ ਜਾਂਦੇ ਆ?
ਹਾਂਜੀ, ਸਾਈਨ ਕਰਾ ਲੈਂਦੇ ਰਹੇ। ਤੇ ਸਾਈਨ ਵੀ ਹਾਂਜੀ, ਸਾਈਨ ਵੀ ਮੇਰੇ, ਹਾਂਜੀ, ਸਾਈਨ ਵੀ ਇੱਕ ਥਾਂ, ਹਾਂਜੀ, ਜਾਲੀ ਜੇ ਮੇਰੇ।
ਤੇ ਤੁਹਾਡਾ ਕੋਈ ਤੁਹਾਡਾ ਕੋਈ ਸਾਈਨ ਹੋਇਆ ਜਾਲੀ ਕੋਈ, ਤੁਹਾਡੀ ਜਿਹੜੀ ਤੁਹਾਡੀ ਨੌਲੇਜ ਹੈਗਾ? ਤੁਹਾਡੇ ਵੀ ਹੋਏ ਆ? ਤੇ ਉਹ ਮੈਡਮ ਤੁਹਾਨੂੰ ਜਦੋਂ ਸੱਦਦੇ ਸੀ, ਕੀ ਕਹਿੰਦੇ ਸੀਗੇ?
ਸਰ, ਇੱਕ ਦੋ ਵਾਰੀ ਮੈਂ ਸਕੂਲ ਆਈ ਹਾਂ, ਬਾਕੀ ਮੇਰੇ ਘਰੇ ਫਾਰਮ ਜਾਂਦੇ ਰਹੇ। ਮੇਰਾ ਬੇਟਾ ਇੱਥੇ ਪੜ੍ਹਦਾ ਵਾ, ਉਹਦੇ ਹੱਥ ਹੀ ਭੇਜ ਦਿੰਦੇ ਰਹੇ ਆ ਕਿ ਘਰੋਂ ਸਾਈਨ ਕਰਾ ਲਿਆ ਮੰਮਾ ਕੋਲ, ਤੇ ਉਹ ਬੱਚਾ ਮੇਰਾ ਸਾਈਨ ਕਰਾ ਕੇ ਲੈ ਆਉਂਦਾ ਰਿਹਾ ਇੱਥੇ।
ਤੇ ਤੁਸੀਂ ਉਹਨੂੰ ਪੜ੍ਹਦੇ ਨਹੀਂ ਰਹੇ?
ਸਰ, ਕਿਸੇ ਵੇਲੇ ਇੰਗਲਿਸ਼ ਮੇਰੀ ਬੜੀ ਵੀਕ ਹੈ, ਕਿਸੇ ਵੇਲੇ ਇੰਗਲਿਸ਼ 'ਚ ਹੁੰਦਾ, ਕਿਸੇ ਵੇਲੇ ਮੈਂ ਘਰ ਕਾਹਲੀ ਕਾਹਲੀ 'ਚ ਕਰ ਦੇਣੀ ਜਲਦੀ, ਵਿਸ਼ਵਾਸ ਤੌਰ 'ਤੇ ਕਿ ਚਲੋ ਜੋ ਵੀ ਹੈ ਸਹੀ ਹੋਣਾ।
ਵਿਸ਼ਵਾਸ ਕਰ ਲਿਆ।
ਹਾਂਜੀ, ਤੇ ਮੈਂ ਸਾਈਨ ਹਾਂਜੀ, ਮੈਂ ਸਾਈਨ ਕਰ ਦਿੰਦੀ ਰਹੀ ਹਾਂ।
ਤੇ ਵਿਸ਼ਵਾਸ ਹੀ ਧੋਖਾ ਖਾਧਾ। ਠੀਕ ਹੈ। ਅੱਛਾ ਜਗਰੂਪ ਕੌਰ ਜੀ, ਤੁਹਾਡਾ ਕੀ ਕਹਿਣਾ, ਤੁਹਾਡੇ ਵੀ ਕੋਈ ਸਾਈਨ ਜਾਲੀ ਹੋਏ ਆ?
ਹਾਂਜੀ ਸਰ, ਐਤਕੀ ਜਾਲੀ ਹੋਏ। ਪਹਿਲਾਂ ਮੈਡਮ ਬੁਲਾਉਂਦੇ ਰਹੇ, ਪਹਿਲਾਂ ਸਾਈਨ ਮੈਂ ਅਸਲੀ ਹੁੰਦੇ।
ਤੁਸੀਂ ਕਰਦੇ ਰਹੇ ਹੋ?
ਹਾਂਜੀ, ਕਰਦੇ ਰਹੇ।
ਤੇ ਹੁਣ ਤੁਹਾਨੂੰ ਪੱਕਾ ਪਤਾ ਵੀ ਤੁਹਾਡੇ ਸਾਈਨ ਜਾਲੀ ਆ ਉਹ?
ਹਾਂਜੀ ਸਰ, ਮੇਰੇ ਸਾਈਨ ਮੈਚ ਨਹੀਂ ਹੁੰਦੇ।
ਅੱਛਾ ਜੀ।
ਹਾਂਜੀ।
ਤੇ ਉਹ ਜੋ ਵਾਕਈ ਇਹਨਾਂ ਦਾ ਪ- ਚੇਅਰਮੈਨ ਸਾਹਿਬ, ਜਦੋਂ ਸ- ਅ, ਪ੍ਰਧਾਨ ਸਾਹਿਬ ਦਾ ਕਹਿਣਾ ਕਿ ਇੱਥੇ ਗ੍ਰਾਂਟਾਂ ਕਾਫੀ ਆਈਆਂ ਹੈ, ਪਰ ਉਹ ਖੁਰਦ-ਬੁਰਦ ਹੋ ਗਈਆਂ, ਰਿਪੇਅਰ ਦੀਆਂ ਆਈਆਂ, ਔਰ ਜੇ ਨਵੇਂ ਦੀਆਂ ਆਈਆਂ ਤਾਂ ਸਿਰਫ ਰਿਪੇਅਰ ਕਰ ਦਿੱਤੀ ਗਈ। ਇਹ ਵਾਕਈ ਗੱਲ ਸੱਚ ਆ?
ਹਾਂਜੀ ਸਰ, ਸੱਚ ਹੈ।
ਸੱਚ ਹੈ ਜੀ?
ਹਾਂਜੀ।
ਅੱਛਾ ਜੀ। ਇੱਕ ਸੁਵਿਧਾ ਪ੍ਰਾਪਤ ਅ, ਦਿੱਤੀ ਜਾਂਦੀ ਹੈ ਬੱਚਿਆਂ ਨੂੰ ਮਿਡ ਡੇ ਮੀਲ ਦੀ, ਜਿਹਦੇ ਵਿੱਚ ਕੋਈ ਫਰੂਟ, ਦੁੱਧ ਜਾਂ ਚੰਗਾ ਭੋਜਨ ਬੱਚਿਆਂ ਨੂੰ ਪ੍ਰੋਵਾਈਡ ਕੀਤਾ ਜਾਂਦਾ, ਇਦਾਂ ਦਾ ਕੋਈ ਹੈ ਇੱਥੇ?
ਨਹੀਂ ਸਰ, ਨਹੀਂ ਸੀ ਮਿਲਦਾ ਰਿਹਾ। ਹੁਣ ਮਿਲਦੇ ਆ ਦੋ ਤਿੰਨ ਹਫ਼ਤਿਆਂ ਤੋਂ ਹੁਣ ਮਿਲ ਰਹੇ, ਪਹਿਲੇ ਕੁਛ ਨਹੀਂ ਸੀ ਮਿਲ ਰਿਹਾ।
ਹੁਣ ਕਿਉਂ ਮਿਲਦਾ ਜੀ?
ਹੁਣ ਸਰ ਸ਼ੋਭਕਾ ਮੈਮ ਦੇ ਰਹੇ ਆ, ਸੁਖਪ੍ਰੀਤ ਮੈਮ ਨੇ ਨਹੀਂ ਦਿੱਤਾ ਕਦੀ, ਫਰੂਟ ਨਹੀਂ ਦਿੱਤਾ ਕਦੀ, ਕੁਛ ਨਹੀਂ ਦਿੱਤਾ ਬੱਚਿਆਂ ਨੂੰ।
ਅੱਛਾ ਜੀ।
ਹਾਂਜੀ।
ਤੇ ਉਦੋਂ ਮਤਲਬ ਅ, ਜਿਹੜੇ ਆ ਭੈਣ ਹੁਣ ਅ, ਮੈਂ ਤੁਹਾਨੂੰ ਵੀ ਸਵਾਲ ਤੇਰੀ ਕਰਨ ਲੱਗਾ ਕਿ ਵਾਕਈ ਆ ਜਿਹੜੀ ਆ ਰਿਪੇਅਰ ਪੂਰ ਹੋਈ ਆ, ਸਾਰਾ ਹਵਾ 'ਚ ਹੀ ਹੋ ਗਈਆਂ?
ਸਰ, ਪਹਿਲੀ ਰਿਪੇਅਰ ਹੋਈ ਆ, ਨਵੀਂ ਰਿਪੇਅਰ ਤਾਂ ਇੱਥੇ ਕੋਈ ਨਜ਼ਰ ਹੀ ਨਹੀਂ ਆ ਰਹੀ ਤੇ ਉਹ ਹੋਈ ਵੀ ਨਹੀਂ ਆ।
ਠੀਕ ਹੈ ਜੀ। ਤੇ ਹੁਣ ਜਿਹੜਾ ਨਵੇਂ ਮੈਡਮ ਆਏ ਆ, ਜਿਨ੍ਹਾਂ ਚਾਰਜ ਸੰਭਾਲਿਆ, ਹੁਣ ਇਹ ਠੀਕ ਤਰ੍ਹਾਂ ਕੰਮ ਕਰ ਰਹੇ ਆ? ਨਹੀਂ ਤਾਂ ਅਸੀਂ ਇਹਨਾਂ ਨੂੰ ਵੀ ਮਿਲ ਲਈਏ।
ਹਾਂਜੀ ਹਾਂਜੀ, ਬਿਲਕੁਲ, ਨਹੀਂ ਨਹੀਂ, ਠੀਕ ਕਰ ਰਹੇ, ਬਿਲਕੁਲ ਠੀਕ ਕਰ ਰਹੇ ਆ।
ਹੁਣ
ਹਾਏ ਸਾਨੂੰ ਦੱਸਦੇ ਵੀ ਆ ਕਿ ਦੋ ਗ੍ਰਾਂਟਾਂ ਆਈਆਂ, ਇਹਨਾਂ ਨੇ ਸਾਨੂੰ ਦੱਸਿਆ ਕਿ ਇਸ ਚੀਜ਼ ਲਈ ਆਈਆਂ, ਇੱਥੇ ਤੁਸੀਂ ਸਾਈਨ ਕਰਨੇ ਆ, ਇਸ ਚੀਜ਼ ਅਸੀਂ ਕਰਦੇ ਆ, ਪਰ ਸਾਨੂੰ ਪਹਿਲੇ ਦਾ ਕੁਛ ਨਹੀਂ ਇੰਨਾ ਵੀ ਆਈਡੀਆ ਨਹੀਂ, ਕਿਉਂਕਿ ਅਸੀਂ ਸਾਈਨ ਹੀ ਨਹੀਂ ਕੀਤੇ ਪਹਿਲੀ ਮੈਂਬਰ ਦੀ ਕਮੇਟੀ ਤੇ। ਹੁਣ ਹੀ ਕੀਤੇ, ਮੈਡਮ ਠੀਕ ਆ, ਉਹ ਮੈਡਮ ਨਹੀਂ ਠੀਕ ਚੱਲ ਰਹੀ।
ਤੇ ਤੁਸੀਂ ਪੜ੍ਹ ਕੇ ਸਾਈਨ ਕਰਦੇ ਹੋ ਕਿ ਤੁਸੀਂ ਵੀ ਉੱਦਾਂ ਕਰ ਦਿੰਦੇ ਜੇ?
ਅਸੀਂ ਵੀ ਉੱਦਾਂ ਹੀ ਕਰਦੇ ਆ, ਅੱਗੋਂ ਤੋਂ ਹੁਣ ਸਾਨੂੰ ਨਸੀਹਤ ਮਿਲ ਗਈ ਹੈ ਕਿ ਅਸੀਂ ਪੜ੍ਹ ਕੇ ਕਰਿਆ ਕਰਾਂਗੇ, ਚਾਹੇ ਟਾਈਮ ਹੈ ਚਾਹੇ ਘਰ ਨਹੀਂ ਹੈ।
ਠੀਕ ਹੈ, ਧੰਨਵਾਦ ਜੀ। ਉੱਚ ਅਧਿਕਾਰੀ ਬੈਠੇ ਹੋਏ ਸਰਦਾਰ ਪੋਲਾ ਸਿੰਘ ਜੀ, B P E O Fatehgarh Churian. Sir, ਤੁਹਾਡੇ ਇੱਕ S C B C union ਆ, ਉਹਨਾਂ ਵੱਲੋਂ ਬੜੇ ਸੰਗੀਨ ਆਰੋਪ ਲਾਏ ਗਏ ਆ ਕਿ ਸਾਡੇ ਇੱਥੇ ਬੜੇ ਉੱਚੇ ਪੱਧਰ ਤੇ ਧਾਂਦਲੀ ਹੋਈ ਆ, ਪੈਸੇ ਕਿਸੇ ਕੰਮ ਲਈ ਆਏ ਸੀਗੇ ਰਨਿੰਗ ਟਰੈਕ ਵਾਸਤੇ, ਬਣ ਗਿਆ ਉਹਦਾ ਬੈਡਮਿੰਟਨ ਕੋਰਟ, ਤੇ ਕੁਝ ਸੱਤ ਲੱਖ ਇਕਵੰਜਾ ਹਜ਼ਾਰ ਦਾ ਅਮਾਊਂਟ, ਮਤਲਬ ਵੱਡਾ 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 ਅਮਾਊਂਟ ਆਇਆ, ਪਰ ਉਹਦੀ ਮਿਸਯੂਜ਼ ਹੋਈ ਆ ਵੱਡੇ ਪੱਧਰ ਤੇ। ਤੇ ਉਸ ਸੰਬੰਧੀ ਕਿ ਤੁਹਾਨੂੰ ਹੀ ਉਹ ਲਿਖਤੀ ਤੁਹਾਨੂੰ ਕੰਪਲੇਂਟ ਦੇ ਚੁੱਕੇ ਆ, ਉਸ ਮਸਲੇ ਤੇ ਤੁਸੀਂ ਕੀ ਐਕਸ਼ਨ ਲਿਆ?
ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸਕੂਲ ਮੈਨੇਜਮੈਂਟ ਕਮੇਟੀ ਮੰਜਿਆਂਵਾਲੀ ਵੱਲੋਂ ਇੱਕ ਸ਼ਿਕਾਇਤ ਪ੍ਰਾਪਤ ਹੋਈ ਸੀ, ਲਿਖਤੀ ਸ਼ਿਕਾਇਤ ਪ੍ਰਾਪਤ ਹੋਈ ਸੀ ਮੈਨੂੰ, ਜਿਹਦੇ ਵਿੱਚ ਉਹਨਾਂ ਨੇ ਇਲਜ਼ਾਮ ਲਾਇਆ ਕਿ ਇੱਥੋਂ ਦੇ ਸਕੂਲ ਮੁਖੀ ਜਿਹੜੇ ਹੈੱਡ ਟੀਚਰ ਮੈਡਮ ਸੁਖਪ੍ਰੀਤ ਗਿੱਲ ਜੀ, ਉਹਨਾਂ ਵੱਲੋਂ ਵੱਡੇ ਪੱਧਰ ਤੇ ਧਾਂਦਲੀ ਕੀਤੀ ਗਈ ਹੈ, ਜਿਨ੍ਹਾਂ ਵਿੱਚ ਇੱਕ ਰਨਿੰਗ ਟਰੈਕ ਦੀ ਗ੍ਰਾਂਟ ਆਈ ਸੀਗੀ ਔਰ ਉਹਦੀ ਜਗ੍ਹਾ ਤੇ ਉਹਨਾਂ ਨੇ ਇਹਨਾਂ ਨੇ ਬੈਡਮਿੰਟਨ ਕੋਰਟ ਬਣਾ ਦਿੱਤਾ ਵਾ, ਔਰ ਬੈਡਮਿੰਟਨ ਕੋਰਟ ਦੇ ਉੱਪਰ ਵੀ ਜਿਹੜੇ ਉਹਨਾਂ ਨੇ ਬਿੱਲ ਲਗਾਏ ਆ, ਬਿੱਲ ਬੜੇ ਵੱਧ ਸਮਾਨ ਦੇ ਲਾ ਕੇ ਤੇ ਉਹ ਜਿਹੜੀ ਅਮਾਉਂਟ, ਟੋਟਲ ਅਮਾਉਂਟ ਸੀ ਉਹਨੂੰ ਖੁਰਦ-ਬੁਰਦ ਕੀਤਾ ਵਾ। ਇਸ ਸੰਬੰਧੀ ਹੋਰ ਵੀ ਉਹਨਾਂ ਦੀ ਐਸਐਮਸੀ ਕਮੇਟੀ ਦੀਆਂ ਸ਼ਿਕਾਇਤਾਂ ਹੈਗੀਆਂ, ਜਿਵੇਂ ਚਾਰ ਦੀਵਾਰੀ ਦੀ ਗ੍ਰਾਂਟ ਆਈ ਸੀ, ਨਵੀਂ ਦੀ ਚਾਰ ਦੀਵਾਰੀ ਦੀ ਗ੍ਰਾਂਟ ਆਈ ਸੀ, ਤੇ ਇਹਨਾਂ ਨੇ ਨਵੀਂ ਚਾਰ ਦੀਵਾਰੀ ਦੀ ਗ੍ਰਾਂਟ ਨੂੰ ਨਵੀਂ ਚਾਰ ਦੀਵਾਰੀ ਬਣਾਉਣ ਦੀ ਬਜਾਏ ਪੁਰਾਣੀ ਚਾਰ ਦੀਵਾਰੀ ਨੂੰ ਹੀ ਪਲਸਤਰ ਐਂਡ ਪੇਂਟ ਕਰਾ ਕੇ ਔਰ ਉਹ ਜਿਹੜੀ ਗ੍ਰਾਂਟ ਆਈ ਸੀ ਉਹਨੂੰ ਵੀ ਖੁਰਦ-ਬੁਰਦ ਕੀਤਾ ਵਾ। ਇਸ ਤੋਂ ਇਲਾਵਾ ਇਹਨਾਂ ਨੇ ਇੱਕ ਹੋਰ ਸ਼ਿਕਾਇਤ ਕੀਤੀ ਸੀਗੀ ਵੀ ਹਾਂਜੀ, ਕਮਰੇ ਦੀ ਇੱਕ ਕੰਧ ਆ ਜਿਹੜੀ ਉਹਨੂੰ ਪੁਰਾਣੀ ਨੂੰ ਹੀ ਚੁੱਕ ਕੇ ਤੇ ਉਹਦੇ ਉੱਪਰ ਹੀ ਦੋ ਕਮਰਿਆਂ ਦੇ ਵਿੱਚ ਸਾਂਝੀ ਕੰਧ ਕਰ ਦਿੱਤੀ ਗਈ ਆ, ਔਰ ਇੱਕ ਕੰਧ ਦਾ ਖਰਚਾ ਜਿਹੜਾ ਇਹਨਾਂ ਨੇ ਉਹ ਵੀ ਪੈਸੇ ਜਿਹੜੇ ਖੁਰਦ-ਬੁਰਦ ਕੀਤੇ ਆ। ਇਸ ਤੋਂ ਇਲਾਵਾ ਹੋਰ ਵੀ ਬਹੁਤ ਛੋਟੀਆਂ-ਛੋਟੀਆਂ ਗ੍ਰਾਂਟਾਂ, ਜਿਵੇਂ ਮਿਡ ਡੇ ਮੀਲ ਦੇ ਵਿੱਚ ਬੱਚਿਆਂ ਦੀ ਹਾਜ਼ਰੀ ਵੱਧ ਘੱਟ ਪਾਈ ਆ, ਔਰ ਐਸਐਮਸੀ ਦੂਜੇ ਟੀਐਲਐਮ ਗ੍ਰਾਂਟਸ ਹੋ ਗਈਆਂ, ਹੋਰ ਦੂਜੀਆਂ ਤੀਜੀਆਂ ਕਾਫੀ ਸਾਰੇ ਵੇਰਵੇ ਉਹਨਾਂ ਵੱਲੋਂ ਦਿੱਤੇ ਗਏ ਆ ਐਸਐਮਸੀ ਕਮੇਟੀ ਵੱਲੋਂ। ਉਹਨਾਂ ਸਾਰਿਆਂ ਉੱਤੇ ਬਣਦੀ ਰਿਪੋਰਟ ਬਣਾ ਕੇ ਆਪਾਂ ਉੱਚ ਅਧਿਕਾਰੀ ਮਾਨਯੋਗ ਜ਼ਿਲ੍ਹਾ ਸਿੱਖਿਆ ਅਫਸਰ ਸ਼੍ਰੀ ਅ, ਪਰਮਜੀਤ ਕੌਰ ਜੀ ਨੂੰ ਦੇ ਦਿੱਤੀ ਗਈ ਹੈ ਇਹ ਰਿਪੋਰਟ ਸਾਰੀ, ਔਰ ਉਹਨਾਂ ਵੱਲੋਂ ਇਸ ਸਾਰੇ ਮਸਲੇ ਦੇ ਉੱਤੇ ਇਨਕੁਆਇਰੀ ਬਿਠਾਈ ਗਈ ਸੀ। ਉਸ ਇਨਕੁਆਇਰੀ ਦੇ ਅ, ਪੜਤਾਲੀਆ ਅਫਸਰ ਪ੍ਰਿੰਸੀਪਲ ਸ਼੍ਰੀ ਬਲਵਿੰਦਰਪਾਲ ਜੀ ਅਲੀਵਾਲ ਸਕੂਲ ਤੋਂ ਲਾਏ ਗਏ ਆ, ਉਹਨਾਂ ਨੂੰ ਵੀ ਸਾਰੀ ਰਿਪੋਰਟ ਬਣਾ ਦਿੱਤੀ ਗਈ ਆ, ਔਰ ਇਸ ਤੋਂ ਬਾਅਦ ਵਿਭਾਗੀ ਕਾਰਵਾਈ ਹੈ ਜਿਹੜੀ ਉਹਨਾਂ ਦੇ ਉੱਪਰ ਨਿਰੰਤਰ ਰੂਪ ਵਿੱਚ ਜਾਰੀ ਕੀਤੀ ਜਾਊਗੀ। ਔਰ ਮੈਂ ਯਕੀਨ ਦਵਾਉਂਦਾ ਆਪ ਸਭ ਨੂੰ ਕਿ ਕਿਸੇ ਵੀ ਬੱਚੇ ਦਾ ਹੱਕ ਨਹੀਂ ਖਾਧਾ ਜਾਊਗਾ, ਔਰ ਇੱਦਾਂ ਦੇ ਕਾਰਵਾਈ ਕਰਨ ਵਾਲੇ ਅਧਿਆਪਕਾਂ ਉੱਪਰ ਆਪਾਂ ਸਖਤ ਕਾਰਵਾਈ ਕਰਾਉਣ ਲਈ ਪਾਬੰਦ ਰਹਾਂਗੇ। ਧੰਨਵਾਦ ਜੀ।
ਬਹੁਤ ਧੰਨਵਾਦ ਜੀ।
The Daily India News. The Daily India News.